ਹੁਣ ਮੇਰੀ ਸਵਾਲ ਜਿਹੜਾ ਹੈ ਨਾ, ਮੇਰਾ ਸਵਾਲ ਹੈ, ਮੈਂ ਇੱਕ ਤੁਹਾਡੇ ਅੱਗੇ ਸਵਾਲ ਰੱਖਿਆ, ਮੈਨੂੰ ਉਹਦਾ ਜਵਾਬ ਚਾਹੀਦਾ ਹੈ ਕਿ ਤੁਸੀਂ ਮੰਨਦੇ ਹੋ ਕਿ ਜੇ ਸਾਡੇ ਇੱਥੇ 10%, 8% ਜਾਂ 5% ਸਾਡੇ ਉਹ ਬੱਚੇ ਨੇ ਇੱਥੇ ਜਿਹੜੇ ਗੂੰਗੇ ਤੇ ਬੋਲੇ, ਨਹੀਂ ਬੋਲ ਸਕਦੇ ਤੇ ਨਹੀਂ ਸੁਣ ਸਕਦੇ, ਤਾਂ ਉਹਨਾਂ ਬੱਚਿਆਂ ਵਾਸਤੇ ਕੋਈ ਜਿਹੜੇ ਹੋਰ ਜਿੰਨੀ ਵੀ ਜਨਤਾ, ਜਿੰਨੀ ਪਬਲਿਕ ਆ, ਉਹਨਾਂ ਵਾਸਤੇ ਕੋਈ ਸਬਜੈਕਟ ਹੋਣਾ ਚਾਹੀਦਾ ਕਿ ਉਹਨਾਂ ਨੂੰ ਪਤਾ ਲੱਗੇ ਇਹਨਾਂ ਬੱਚੇ ਨੂੰ ਕੀ ਤਕਲੀਫ ਹੈ। ਆ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਬਹੁਤ ਸਾਰੇ ਸਕੂਲਾਂ ਦੇ ਵਿੱਚ ਹੈਲਥ ਡਿਪਾਰਟਮੈਂਟ ਵੱਲੋਂ ਜੋ ਬੱਚਿਆਂ ਦੀਆਂ ਬਿਮਾਰੀਆਂ ਸੰਬੰਧੀ ਕਈ ਤਰ੍ਹਾਂ ਦੇ ਟੈਸਟ ਜਿਹੜੇ ਆ ਉਹ ਵੀ ਕੀਤੇ ਜਾਂਦੇ ਆ ਔਰ ਇਹ ਜਾਂਚਿਆ ਜਾਂਦਾ ਹੈ ਕਿ ਸਕੂਲਾਂ ਦੇ ਵਿੱਚ ਜਿਵੇਂ ਪਿਛਲੇ ਸਮੇਂ ਵਿੱਚ ਹੜ੍ਹ ਆਏ ਆ ਤਾਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਜਿਵੇਂ ਡੇਂਗੂ ਵਗੈਰਾ ਤੋਂ ਪ੍ਰਭਾਵਿਤ ਲੋਕ ਆਵਾਜ਼ ਉਠਾ ਰਹੇ ਆ ਕਿ ਡੇਂਗੂ ਬਹੁਤ ਖਤਰਨਾਕ ਹੋ ਗਿਆ ਔਰ ਪਿਛਲੇ ਦਿਨੀਂ ਗੁਰਦਾਸਪੁਰ ਦੇ ਵਿੱਚ ਵੀ ਇੱਕ ਨੌਜਵਾਨ ਡੇਂਗੂ ਦਾ ਸ਼ਿਕਾਰ ਹੋ ਗਿਆ। ਤਾਂ ਹੁਣ ਉਸ ਬਾਰੇ ਅਸੀਂ ਗੱਲਬਾਤ ਕਰ ਦਈਏ ਕਿ ਇਹ ਸਟਾਫ ਮੈਡੀਕਲ ਟੀਮ ਦਾ ਔਰ ਲਗਾਤਾਰ ਸਰਕਾਰੀ ਸਕੂਲਾਂ ਦੇ ਵਿੱਚ ਅੱਜ ਪ੍ਰਾਇਮਰੀ ਸਕੂਲ ਅਸੀਂ ਮੱਦੋਵਾਲ ਦੇ ਵਿੱਚ ਪਹੁੰਚੇ ਹਾਂ ਔਰ ਗੱਲਬਾਤ ਕਰਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਮਸਤੇ। ਮੇਰਾ ਨਾਮ ਡਾਕਟਰ ਰਿਤਿਕਾ, ਅਸੀਂ ਪੀਐਚਸੀ ਬਹਿਰਾਮਪੁਰ ਵੱਲੋਂ ਟੀਮ ਆਈ ਹੈ। ਸਾਡਾ ਨਾ ਆਰਬੀਐਸਕੇ ਪ੍ਰੋਗਰਾਮ ਦੇ ਅੰਡਰ ਇਹ ਸਕੂਲ ਜੀਪੀਐਸ ਮੱਦੋਵਾਲ ਆਂਦਾ ਔਰ ਹਰ ਸਾਲ ਅਸੀਂ ਇਹਨੂੰ ਚੈੱਕ ਕਰਦੇ ਹਾਂ। ਇਹਦੇ ਵਿੱਚ ਆਉਣ ਵਾਲੇ ਪ੍ਰਾਇਮਰੀ ਸਕੂਲ ਦੇ 1 ਤੋਂ ਲੈ ਕੇ ਪੰਜਵੀਂ ਤੱਕ ਬੱਚੇ, ਪ੍ਰੀ ਪ੍ਰਾਇਮਰੀ ਦੇ ਬੱਚੇ, ਆਂਗਣਵਾੜੀ ਦੇ ਬੱਚੇ, ਸਾਰਾ ਕੁਝ ਚੈੱਕ ਕੀਤਾ ਜਾਂਦਾ। ਤੇ ਉਹ ਬੱਚਿਆਂ ਵਿੱਚ ਜਿਹੜੀਆਂ ਬਿਮਾਰੀਆਂ ਸਾਡੇ ਆਰਬੀਐਸਕੇ ਪ੍ਰੋਗਰਾਮ ਦੇ ਅੰਦਰ 30 ਡਿਜ਼ੀਜ਼ਸ ਆਉਂਦੀਆਂ, ਉਹ ਬਿਮਾਰੀਆਂ ਦੇ ਅੰਦਰ ਜਿਹੜੇ ਬੱਚੇ ਆਉਂਦੇ ਆ, ਫਿਰ ਉਹਨਾਂ ਨੂੰ ਜਿਹੜੀ ਰਿਲੇਟਿਵ ਨਾਲ ਇੰਸਟੀਟਿਊਸ਼ਨਸ ਹੁੰਦੇ ਆ, ਜਿਸ ਤਰ੍ਹਾਂ ਪੀਐਚਸੀ, ਸੀਐਚਸੀ, ਜਿਹੜਾ ਲਾਗੇ ਛਾਗੇ ਉਹਨਾਂ ਨੂੰ ਪਏ, ਉਹ ਸੰਸਥਾਵਾਂ ਵਿੱਚ ਰੈਫਰ ਕੀਤਾ ਜਾਂਦਾ। ਵਿਜ਼ਨ ਚੈੱਕ ਕੀਤੀ ਜਾਂਦੀ ਹੈ, ਦੰਦ ਚੈੱਕ ਕੀਤੇ ਜਾਂਦੇ ਆ, ਬੱਚਿਆਂ ਦੀ ਹੋਰ ਕੋਈ ਬਿਮਾਰੀਆਂ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਂਦੀ ਹੈ ਤਾਂ ਕਿ ਉਹ ਮੈਂਟਲੀ, ਫਿਜ਼ੀਕਲੀ ਸਾਰੇ ਐਬਨੋਰਮਲ ਹੋਣ। ਇਹ ਚੀਜ਼ਾਂ ਦੀ ਪ੍ਰੋਪਰ ਜਾਂਚ ਕਰਕੇ ਤੇ ਇਹਦਾ ਪੂਰਾ ਜਿਹੜਾ ਡੇਟਾ ਹੁੰਦਾ, ਉਹ ਆਪਾਂ ਫਿਰ ਆਪਣਾ ਮੰਥ ਵਾਈਜ਼ ਆਪਾਂ ਡਿਸਟ੍ਰਿਕਟ ਹਸਪੀਟਲ ਵੀ ਦੇਣਾ ਹੁੰਦਾ। ਬਾਕੀ ਇਸ ਤਰ੍ਹਾਂ ਬੱਚਿਆਂ ਦੀ ਅਗਰ ਅਸੀਂ ਬੱਚਿਆਂ ਨੂੰ ਹੁਣ ਸਟਾਰਟਿੰਗ ਤੋਂ ਉਹਨਾਂ ਦੀ ਜਾਂਚ ਵਧੀਆ ਕਰਾਂਗੇ ਤੇ ਫਿਰ ਅੱਗੇ ਜਾ ਕੇ ਇਹਨਾਂ ਨੂੰ ਬਿਮਾਰੀਆਂ ਦੀ ਜਿਹੜੀ ਗਿਣਤੀ ਉਹ ਘੱਟ ਜਾਏਗੀ। ਅਗਰ ਕੋਈ ਬੱਚਾ ਸ਼ੁਰੂ ਤੋਂ ਇਗਨੋਰ ਹੋ ਜਾਏਗਾ, ਫਿਰ ਉਹ ਅੱਗੇ ਜਾ ਕੇ ਉਹ ਭਿਆਨਕ ਬਿਮਾਰੀ ਦਾ ਗ੍ਰਸਤ ਹੋ ਸਕਦਾ। ਇਸ ਕਰਕੇ ਬੱਚਿਆਂ ਦੀ ਅਰਲੀ ਡਿਟੈਕਸ਼ਨ ਹੋਣੀ ਬਹੁਤ ਜ਼ਰੂਰੀ ਹੈ। ਅਗਰ ਅਸੀਂ ਉਹਨੂੰ ਅਰਲੀ ਟਾਈਮ ਤੇ ਫੜ ਲਾਂਗੇ ਬਿਮਾਰੀ ਨੂੰ, ਤੇ ਉਹ ਜਾ ਕੇ ਅੱਗੇ ਉਸ ਬਿਮਾਰੀ ਤੋਂ ਜ਼ਿਆਦਾ ਗ੍ਰਸਤ ਨਹੀਂ ਹੋਏਗਾ। ਬਾਕੀ ਬੱਚਿਆਂ ਨੂੰ ਜਿਹੜੀਆਂ ਥੋੜ੍ਹੀ ਬਹੁਤੀਆਂ ਖਾਂਸੀ ਜ਼ੁਕਾਮ, ਸੀਜ਼ਨਲ ਚੇਂਜਸ ਦੀ ਬਿਮਾਰੀਆਂ ਹੁੰਦੀਆਂ, ਉਹਦੀ ਥੋੜ੍ਹੀਆਂ ਬਹੁਤੀਆਂ ਆਪਾਂ ਫਸਟ ਏਡ ਦੀ ਦਵਾਈਆਂ ਇਹਨਾਂ ਨੂੰ ਦੇ ਵੀ ਦਿੰਦੇ ਹਾਂ, ਜਿਹਨਾਂ ਕਰਕੇ ਇਹਨਾਂ ਨੂੰ ਇਨਸਟੈਂਟ ਜਿਹੜੀ ਆ ਦਵਾਈ ਦੀ ਸਹੂਲਤ ਪਰ ਹੋ ਜੇ, ਬੱਚਿਆਂ ਨੂੰ ਇੱਧਰ ਉੱਧਰ ਜਾਣਾ ਨਾ ਪਵੇ। ਬਾਕੀ ਇਹਨਾਂ ਦੇ ਕੋਲ ਪੀਐਚਸੀ ਰਣਜੀਤ ਬਾਗ ਹੈਗਾ, ਕੁਛ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਤੇ ਬੱਚੇ ਉੱਥੇ ਜਾ ਕੇ ਵੀ ਆਪਣਾ ਜ਼ਰੂਰੀ ਚੈੱਕਅਪ ਕਰਵਾ ਸਕਦੇ ਆ। Thank you.
ਹੁਣ ਤੁਸੀਂ ਇੱਕ ਗੱਲ ਰੱਖੀ ਆ, ਸਾਹਮਣੇ ਆਈ ਆ ਕਿ ਤੁਸੀਂ ਡਫ ਮਿਊਟ ਬੱਚਿਆਂ ਦਾ ਵੀ ਜਿਹੜਾ ਉਹ ਵੀ ਟੈਸਟ ਹੋ ਰਿਹਾ, ਕਿਹੜੇ ਬੱਚੇ ਇੱਥੇ ਡਫ ਹੈਗੇ ਆ, ਕਿਹੜੇ ਬੱਚੇ ਬੋਲ ਨਹੀਂ ਸਕਦੇ, ਉਹ ਬੱਚੇ ਵੀ ਹੈਗੇ ਤੁਹਾਡੇ ਜਿਹੜੀ ਇਹਦੇ ਵਿੱਚ ਆਇਆ ਵਾਲੇ?
ਹਾਂ, ਪਰ ਇਹ ਸਕੂਲ ਵਿੱਚ ਕੋਈ ਬੱਚਾ ਨਿਕਲਿਆ ਨਹੀਂ ਹੈਗਾ। ਇਹਨਾਂ ਦਾ ਵਿਜ਼ਨ ਚੈੱਕ ਵੀ ਹੋਇਆ, ਸਾਰੇ ਬੱਚੇ ਵਿਜ਼ਨ ਵਾਈਜ਼ ਵੀ ਠੀਕ ਹੈ, ਮਤਲਬ ਨਾਰਮਲ ਹੈ। ਕੋਈ ਬੱਚਾ ਇਸ ਤਰ੍ਹਾਂ ਦਾ ਅਬਨੋਰਮਲ ਦਿਖਿਆ ਨਹੀਂ ਹੈ। ਕੋਈ ਡਮ ਡੈਫ ਹੁੰਦੇ ਆ, ਕਈ ਬੱਚੇ ਡਿਵੈਲਪਮੈਂਟਲ ਡਿਲੇ ਦੇ ਬੱਚੇ ਹੁੰਦੇ ਆ, ਪਰ ਇਹ ਸਕੂਲ ਵਿੱਚ ਇੱਦਾਂ ਦਾ ਕੋਈ ਨਿਕਲਿਆ ਨਹੀਂ ਹੈ।
ਕਿੰਨੇ ਕੁ ਸਕੂਲਾਂ ਵਿੱਚ ਤੁਸੀਂ ਵੇਖਿਆ ਪੰਜਾਬ ਦੇ ਵਿੱਚ ਜਾਂ ਆਪਣੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਜਿੱਥੇ ਜਿੱਥੇ ਤੁਹਾਡੀਆਂ ਡਿਊਟੀਆਂ ਰਹੀਆਂ, ਕਿੰਨੇ ਕੁ ਬੱਚੇ ਤੁਹਾਨੂੰ ਵੇਖਣ ਨੂੰ ਮਿਲੇ?
ਸਾਡੇ ਕੋਲ 180 ਸਕੂਲ ਹੈ ਟੋਟਲ, ਬਹਿਰਾਮਪੁਰ ਬਲਾਕ ਵਿੱਚ ਸਾਰੇ 180 ਸਕੂਲ ਹੈ। ਉਹ 180 ਸਕੂਲ ਆਪਾਂ ਪੂਰੇ ਸਾਲ ਨੂੰ ਡਿਵਾਈਡ ਕਰਕੇ ਹਰ ਸਕੂਲ ਨੂੰ ਵਿਜ਼ਿਟ ਕਰਨਾ ਹੁੰਦਾ। ਸਾਲ 'ਚ ਇੱਕ ਵਿਜ਼ਿਟ ਸਾਡੀ ਹੁੰਦੀ ਹੈ। ਜਿੱਥੇ ਕੋਈ ਨਿਕਲੇ, ਉਹਨੂੰ ਫਿਰ ਡਿਸਟ੍ਰਿਕਟ ਹਸਪੀਟਲ ਗੁਰਦਾਸਪੁਰ ਭੇਜਿਆ ਜਾਂਦਾ ਫਰਦਰ ਜਾਂਚ ਵਾਸਤੇ। ਫਰਦਰ ਇਨਵੈਸਟੀਗੇਟ ਹੁੰਦਾ, ਟੈਸਟ ਹੁੰਦੇ ਆ, ਜੋ ਵੀ ਉਹਦੀ ਬਿਮਾਰੀ ਦਾ ਟ੍ਰੀਟਮੈਂਟ ਹੁੰਦਾ, ਚਾਹੇ ਉਹ ਪੀਜੀਆਈ ਲੈਵਲ ਤੱਕ ਵੀ ਹੋਵੇ। ਜਿਸ ਤਰ੍ਹਾਂ ਹਾਰਟ ਦੇ ਬੱਚੇ ਹੁੰਦੇ ਆ, ਉਹ ਪੀਜੀਆਈ ਜਾ ਕੇ ਉਹਨਾਂ ਦਾ ਆਪਰੇਸ਼ਨ ਹੁੰਦਾ, ਫੋਰਟਿਸ ਮੋਹਾਲੀ 'ਚ ਉਹਨਾਂ ਦੇ ਆਪਰੇਸ਼ਨ ਹੁੰਦੇ ਆ, ਜਿਹੜਾ ਕਹਿੰਦੇ ਆਪਾਂ ਹਾਰਟ ਹੋਲ।
ਉਹਨਾਂ ਨੂੰ ਜ਼ਰੂਰਤ ਕੀ ਹੈ? ਉਹਨਾਂ ਦੇ ਆਪਰੇਟ ਦੀ ਜ਼ਰੂਰਤ ਹੈ, ਉਹਨਾਂ ਦੀਆਂ ਦਵਾਈਆਂ ਦੀ ਜ਼ਰੂਰਤ ਹੈ ਜਾਂ ਉਹਨਾਂ ਨੂੰ ਸਟੱਡੀ ਦੀ ਵੀ ਜ਼ਰੂਰਤ ਹੈ?
ਜਿਹੜੇ ਬੱਚੇ ਤੇ ਥੋੜੀ ਬਿਮਾਰੀਆਂ ਵਾਲੇ ਹੁੰਦੇ ਨਾ, ਉਹ ਤੇ ਮੈਡੀਸਿਨਸ ਨਾਲ ਠੀਕ ਹੋ ਜਾਂਦੇ ਆ। ਹੁਣ ਮੰਨ ਲਓ ਫੋਰ ਐਗਜ਼ਾਮਪਲ ਕੋਈ ਕੰਜੈਨੀਟਲ ਹਾਰਟ ਡਿਜ਼ੀਜ਼ ਦਾ ਬੱਚਾ ਹੋਏਗਾ ਤੇ ਉਹ ਥੋੜਾ ਨਾ ਮੈਡੀਸਿਨ ਨਾਲ ਠੀਕ ਹੋਏਗਾ, ਫਿਰ ਉਹਨਾਂ ਨੂੰ ਆਪਾਂ ਕਾਈਂਡ ਅੱਗੇ ਰੈਫਰ ਕੀਤਾ ਜਾਂਦਾ। ਈਵਨ ਕਿ ਫੋਰਟਿਸ ਮੋਹਾਲੀ ਤੱਕ ਉਹਨਾਂ ਦੇ ਬੱਚਿਆਂ ਦਾ ਐਦਾਂ ਦੇ 10-10 ਲੱਖ ਰੁਪਏ ਲੱਗ ਜਾਂਦਾ ਪੇਰੈਂਟਸ ਦਾ। ਹੁਣ ਇਹ ਜਿਹੜੇ ਹੁੰਦੇ ਸਰਕਾਰੀ ਸਕੂਲ ਦੇ ਬੱਚੇ, ਇਹਨਾਂ ਦੇ ਪੇਰੈਂਟਸ ਇੰਨਾ ਅਫੋਰਡ ਵੀ ਨਹੀਂ ਕਰ ਸਕਦੇ। ਸੋ ਸਰਕਾਰ ਨੇ ਪਿੱਛੋਂ ਸਹੂਲਤਾਂ ਦਿੱਤੀਆਂ ਕਿ ਇਹੋ ਜਿਹੇ ਬੱਚਿਆਂ ਨੂੰ ਰੈਫਰ ਕਰੋ ਤਾਂ ਕਿ ਉੱਥੇ 10 ਲੱਖ ਵਾਲੇ ਜਿਹੜਾ ਪੂਰਾ ਟ੍ਰੀਟਮੈਂਟ ਹੈਗਾ, ਉਹ ਜਾ ਕੇ ਉੱਥੇ ਫ੍ਰੀ ਹੁੰਦਾ, ਆਪਰੇਸ਼ਨ ਹੁੰਦਾ, ਬੱਚਾ ਬਿਲਕੁਲ ਠੀਕ ਠਾਕ ਹੋ ਜਾਂਦਾ। ਔਰ ਅਗਰ ਇਹ ਬੱਚਾ ਮੰਨ ਲਓ ਫੋਰ ਐਗਜ਼ਾਮਪਲ ਕੋਈ ਛੋਟਾ ਬੱਚਾ, ਉਹਨੂੰ ਹਾਰਟ ਵਿੱਚ ਹੋਲ ਆ, ਅਗਰ ਉਹਦੀ ਅਰਲੀ ਡਿਟੈਕਸ਼ਨ ਨਹੀਂ ਹੋਏਗੀ ਤਾਂ ਉਹਦੇ ਵੱਡਾ ਹੋ ਕੇ ਉਹਦਾ ਤਾਂ ਫਿਰ ਬਹੁਤ ਜ਼ਿਆਦਾ ਕੰਮ
ਉਹ ਬੱਚੇ ਦੀ ਪੜ੍ਹਾਈ ਵੀ ਚੱਲਦੀ ਹੈ, ਉਹ ਬੱਚਾ ਪੜ੍ਹਦਾ ਵੀ ਹੈਗਾ, ਲੇਕਿਨ ਉਹਨਾਂ ਨੂੰ ਸਮਝਣ ਵਾਸਤੇ ਲੋਕਾਂ ਨੂੰ ਕੋਈ ਭਾਸ਼ਾ ਦਿੱਤੀ ਗਈ, ਕੋਈ ਸਾਈਨ ਲੈਂਗੁਏਜ ਕੋਈ ਵਗੈਰਾ ਉਹਨਾਂ ਨੂੰ ਦਿੱਤੀ ਗਈ ਆਮ ਪਬਲਿਕ ਨੂੰ, ਆਮ ਸਕੂਲਾਂ ਦੇ ਵਿੱਚ ਜਾਂ ਪੰਜਾਬ ਦੇ ਵੱਲੋਂ ਕੋਈ ਜਿਹੜਾ ਇਹਦੇ ਵਾਸਤੇ ਸਬਜੈਕਟ ਖੋਲ੍ਹਿਆ ਗਿਆ ਹੋਵੇ, ਤੁਹਾਡੇ ਧਿਆਨ 'ਚ ਕੋਈ?
ਨਹੀਂ, ਇਸ ਤਰ੍ਹਾਂ ਕਿ ਜਿਸ ਤਰ੍ਹਾਂ ਹੁਣ ਅਸੀਂ ਆਉਂਦੇ ਹਾਂ, ਕਈ ਵਾਰੀ ਪੇਰੈਂਟਸ ਨੂੰ, ਕੁਝ ਬੱਚੇ ਬਿਮਾਰ ਹੁੰਦੇ ਆ ਨਾ, ਤੇ ਪੇਰੈਂਟਸ ਨੂੰ ਉਹਨਾਂ ਦੇ ਨਾਲ ਬੁਲਾਇਆ ਜਾਂਦਾ। ਖੈਰ, ਇੱਥੇ ਤੇ ਸਕੂਲ 'ਚ ਕੋਈ ਨਿਕਲਿਆ ਨਹੀਂ ਤੇ ਇਸ ਕਰਕੇ ਸਾਨੂੰ ਲੋੜ ਨਹੀਂ ਪਈ ਬੁਲਾਉਣ ਦੀ।
ਪੇਰੈਂਟਸ ਕਈਆਂ ਦੇ ਛੋਟੀ ਉਮਰ ਵਿੱਚ ਤੁਰ ਜਾਂਦੇ ਆ, ਉਹ ਪੇਰੈਂਟਸ ਕਿੱਥੋਂ ਲੈ ਕੇ ਆਉਂਦੇ ਆਪਾਂ?
ਨਹੀਂ, ਫਿਰ ਉਹਨਾਂ ਦੇ ਗਾਰਡੀਅਨਸ ਹੁੰਦੇ ਆ, ਉਹ ਬੱਚਾ ਕਿਸੇ ਨਾ ਕਿਸੇ ਕੋਲ ਤਾਂ ਰਹਿ ਹੀ ਰਿਹਾ।
ਸਾਰੀ ਉਮਰ ਗੱਲ ਕੀ ਗਾਰਡੀਅਨ ਦੇ ਸਿਰ ਤੇ ਰਹੇਗਾ। ਤੇ ਸਾਡੀ ਇੱਕ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਕੈਨੇਡਾ ਦੀ ਪੜ੍ਹਾਈ ਸਿੱਖ ਰਹੇ ਆ, ਅਸੀਂ ਤੇਲਗੂ ਭਾਸ਼ਾ ਸਿੱਖਣ ਦੇ ਚਾਹਵਾਨ ਆ ਜੀ, ਸਾਡੀ ਸਰਕਾਰ ਕਹਿੰਦੀ ਹੈ ਉਹ ਸਿਖਾਈ ਜਾਵੇਗੀ, ਤਾਂ ਕੀ ਸਾਈਨ ਲੈਂਗੁਏਜ ਇਹਨਾਂ ਵਾਸਤੇ ਨਹੀਂ ਬਣਦੀ ਸਾਡੇ?
ਨਹੀਂ, ਨਹੀਂ, ਇਸ ਤਰ੍ਹਾਂ ਨਹੀਂ ਹੈ। ਅਗਰ ਮੰਨ ਲਓ ਬੱਚਾ ਕਿਸੇ ਗਾਰਡੀਅਨ ਕੋਲ ਰਹਿੰਦਾ ਵਾ, ਤੇ ਫਿਰ ਉਹ ਬੱਚੇ ਨੂੰ ਮਤਲਬ ਪ੍ਰੋਪਰ ਫੈਸਿਲਿਟੀ ਉਹਦੇ, ਅਗਰ ਉਹਨੂੰ ਬਿਮਾਰੀ, ਉਹਨੂੰ ਟ੍ਰੀਟਮੈਂਟ ਦੀ ਲੋੜ ਹੈ, ਤੇ ਉਹ ਡਿਸਟ੍ਰਿਕਟ ਹਸਪੀਟਲ ਵਿੱਚ ਸਾਡੀ ਟੀਮ ਬੈਠੀ ਹੁੰਦੀ ਹੈ ਨਾ, ਉੱਥੇ ਉਹਦੀ ਪ੍ਰੋਪਰ ਜਾਂਚ ਹੁੰਦੀ ਹੈ, ਉਹਨੂੰ ਪੂਰਾ ਗਾਈਡ ਕੀਤਾ ਜਾਂਦਾ ਹੈ, ਉਹਦਾ ਟ੍ਰੀਟਮੈਂਟ ਹੁੰਦਾ ਵਾ, ਉਹਨੂੰ ਅਗਰ ਦਵਾਈਆਂ ਦੀ ਲੋੜ ਹੈ, ਦਵਾਈਆਂ ਦਿੱਤੀ ਜਾਂਦੀ ਹੈ, ਅਗਰ ਉਹਨੂੰ ਕਿਸੇ ਪ੍ਰੋਸੀਜਰ ਦੀ ਲੋੜ ਹੈ, ਪ੍ਰੋਸੀਜਰ ਕੀਤਾ ਜਾਂਦਾ ਹੈ। ਫਿਰ ਉਹ ਚੀਜ਼ਾਂ ਤੇ ਉਹਦਾ ਟ੍ਰੀਟਮੈਂਟ ਪਾਰਟ ਦੇਖ ਕੇ ਹੀ ਹੈ ਨਾ, ਕਿਉਂਕਿ ਅਗਰ ਫਿਰ ਜਿਹੜੇ ਸਪੈਸ਼ਲਿਸਟ ਡਾਕਟਰ ਹੁੰਦੇ ਆ, ਫਿਰ ਉਹ ਜਾ ਕੇ ਚੈੱਕ ਕਰਦੇ ਆ। ਅਸੀਂ ਤੇ ਪ੍ਰਾਇਮਰੀ
ਹੁਣ ਮੇਰੀ ਸਵਾਲ ਜਿਹੜਾ ਹੈ ਨਾ, ਮੇਰਾ ਸਵਾਲ ਹੈ, ਮੈਂ ਇੱਕ ਤੁਹਾਡੇ ਅੱਗੇ ਸਵਾਲ ਰੱਖਿਆ, ਮੈਨੂੰ ਉਹਦਾ ਜਵਾਬ ਚਾਹੀਦਾ ਹੈ ਕਿ ਤੁਸੀਂ ਮੰਨਦੇ ਹੋ ਕਿ ਜੇ ਸਾਡੇ ਇੱਥੇ 10%, 8% ਜਾਂ 5% ਸਾਡੇ ਉਹ ਬੱਚੇ ਨੇ ਇੱਥੇ ਜਿਹੜੇ ਗੂੰਗੇ ਤੇ ਬੋਲੇ, ਨਹੀਂ ਬੋਲ ਸਕਦੇ ਤੇ ਨਹੀਂ ਸੁਣ ਸਕਦੇ, ਤਾਂ ਉਹਨਾਂ ਬੱਚਿਆਂ ਵਾਸਤੇ ਕੋਈ ਜਿਹੜੇ ਹੋਰ ਜਿੰਨੀ ਵੀ ਜਨਤਾ, ਜਿੰਨੀ ਪਬਲਿਕ ਆ, ਉਹਨਾਂ ਵਾਸਤੇ ਕੋਈ ਸਬਜੈਕਟ ਹੋਣਾ ਚਾਹੀਦਾ ਕਿ ਉਹਨਾਂ ਨੂੰ ਪਤਾ ਲੱਗੇ ਇਹਨਾਂ ਬੱਚੇ ਨੂੰ ਕੀ ਤਕਲੀਫ ਹੈ। ਅਸੀਂ ਪੜ੍ਹ ਸਕਦੇ ਹਾਂ, ਅਸੀਂ ਕੇਰਲਾ ਦੀ ਭਾਸ਼ਾ ਪੜ੍ਹ ਸਕਦੇ ਹਾਂ, ਉਹਦੀ ਕਲਕੱਤੇ ਦੀ ਜਾਂ ਕਿਸੇ ਦੀ ਪੜ੍ਹ ਸਕਦੇ ਹਾਂ।
ਉਹਨਾਂ ਬੱਚਿਆਂ ਨੂੰ ਮੰਨ ਲਓ ਜਿਹੜਾ ਬੋਲ ਸੁਣ ਨਹੀਂ ਸਕਦਾ, ਜਿਹਦਾ ਪਹਿਲੀ ਗੱਲ ਬੋਲ ਨਹੀਂ ਸਕਦਾ, ਉਹ ਮਤਲਬ ਜਿਹੜਾ ਸੁਣ ਨਹੀਂ ਸਕਦਾ, ਉਹ ਬੋਲ ਵੀ ਨਹੀਂ ਸਕੇਗਾ ਨਾ। ਤੇ ਉਹਨਾਂ ਨੂੰ ਹੀਅਰਿੰਗ ਏਡਸ ਵੱਲੋਂ ਪੰਜਾਬ ਗਵਰਨਮੈਂਟ ਵੱਲੋਂ ਆਉਂਦੀਆਂ ਵਾ।
ਉਹਨਾਂ ਦਾ ਤੇ ਹੋ ਗਿਆ, ਲੇਕਿਨ ਪਬਲਿਕ ਵਾਸਤੇ ਇੱਕ ਸਬਜੈਕਟ ਹੋਣਾ ਚਾਹੀਦਾ ਵੀ ਅਸੀਂ ਵੀ ਕੋਈ ਸੇਵਾ ਕਰ ਸਕੀਏ।
ਅਸੀਂ ਬੱਚੇ ਨੂੰ ਸਮਝ ਸਕੀਏ, ਉਹ ਬੱਚਾ ਗੁਆਂਢੀਆਂ ਦਾ, ਉਹਨੂੰ ਕਿਹੜੀ ਤਕਲੀਫ ਹੈ, ਉਹ ਜਾ ਰਿਹਾ ਬੱਚਾ, ਉਹਨੂੰ ਕੀ ਤਕਲੀਫ ਹੈ। ਮੈਂ ਇਹਦੇ ਵਾਸਤੇ ਮੰਗ ਰੱਖ ਰਿਹਾ, ਲੱਗਦਾ ਤੁਹਾਨੂੰ?
ਠੀਕ ਹੈ, ਹਾਂ, ਹੋਣਾ ਚਾਹੀਦਾ। ਉਹ ਤੇ ਅਵੇਅਰਨੈਸ ਆ ਗਈ ਨਾ, ਪਬਲਿਕ ਅਵੇਅਰਨੈਸ ਹੋ ਗਈ ਨਾ। ਪਬਲਿਕ ਅਵੇਅਰਨੈਸ ਠੀਕ ਹੈ, ਹੋਣੀ ਚਾਹੀਦੀ ਹੈ। ਇਹ ਤੇ ਫਿਰ ਜਗ੍ਹਾ ਜਗ੍ਹਾ ਕੋਈ ਰੈਲੀਜ਼ ਜਾਂ ਕੋਈ ਇੱਦਾਂ ਦਾ ਕੋਈ ਮਤਲਬ ਡੈਮੋਨਸਟ੍ਰੇਸ਼ਨ ਇੱਦਾਂ ਦੀ ਹੋਵੇ ਜਿਸ ਨਾਲ ਪਬਲਿਕ ਨੂੰ ਅਵੇਅਰਨੈਸ ਹੋਵੇ ਕਿ ਹਾਂ, ਇਹ ਬੱਚੇ ਨੂੰ ਅਸੀਂ ਮਤਲਬ ਅਰਲੀ ਡਿਟੈਕਟ ਕਰਕੇ ਇਹਨੂੰ ਦੱਸਣਾ, ਭੇਜਣਾ, ਕਿਉਂਕਿ ਯੂਜੂਅਲੀ ਕਈ ਵਾਰ ਅਸੀਂ ਜਦੋਂ
ਹੁਣ ਮੰਨ ਲਓ ਮੈਂ ਪੱਤਰਕਾਰ ਹਾਂ, ਮੈਂ ਪੱਤਰਕਾਰ ਹਾਂ, ਕਿਸੇ ਨੂੰ ਤਕਲੀਫ ਆ ਗਈ ਬੱਚੇ ਨੂੰ, ਮੈਨੂੰ ਤਾਂ ਨਹੀਂ ਪਤਾ ਕਿ ਉਹ ਬੱਚਾ ਸੁਣ ਨਹੀਂ ਸਕਦਾ, ਮੈਨੂੰ ਤਾਂ ਨਹੀਂ ਪਤਾ ਉਹ ਬੱਚਾ ਬੋਲ ਨਹੀਂ ਸਕਦਾ, ਪਰ ਮੈਂ ਵੀ ਕਿਤੇ ਸਬਜੈਕਟ ਪੜ੍ਹਿਆ ਹੋਵੇਗਾ ਤੇ ਮੈਂ ਉਹਦੀ ਭਾਸ਼ਾ ਸਮਝ ਸਕਾਂ, ਉਹਦੇ ਇਸ਼ਾਰੇ।
ਇਹਦੇ ਵਾਸਤੇ ਸਰ ਫਿਰ ਪਬਲਿਕ ਅਵੇਅਰਨੈਸ ਚਾਹੀਦੀ ਹੈਗੀ ਹੈ। ਇਹ ਕੋਈ ਪ੍ਰੋਗਰਾਮਸ ਹੁੰਦੇ ਆ, ਰੈਲੀਜ਼ ਹੁੰਦੀਆਂ, ਕੋਈ ਡੈਮੋਨਸਟ੍ਰੇਸ਼ਨਸ ਲਾਉਣੀਆਂ ਚਾਹੀਦੀਆਂ, ਫਿਰ ਉਹਦੇ ਅਕੋਰਡਿੰਗ ਉਹਨਾਂ ਨੂੰ
ਸਰਕਾਰ ਨੂੰ ਚਾਹੀਦਾ ਇਹਦੇ ਵਾਸਤੇ ਥੋੜ੍ਹਾ ਜਿਹਾ ਕੋਈ ਸਬਜੈਕਟ ਜਿਹੜਾ ਉਹ ਲਾਜ਼ਮੀ ਕਰਨਾ।
ਫੇਰ ਹੀ ਪਤਾ ਚੱਲੇਗਾ ਨਾ ਆਮ ਜਨਤਾ ਨੂੰ।
ਬੱਚਾ ਕਿਸੇ ਦਾ ਵੀ ਇਸ ਤਰ੍ਹਾਂ ਦਾ ਨਿਕਲ ਸਕਦਾ ਤੇ ਉਹ ਬੱਚੇ ਨੂੰ ਕੋਈ ਤੰਗੀ ਨਾ ਆਏ ਦੁਨੀਆ ਦੇ ਵਿੱਚ ਵੀ ਕਿ ਉਹਨੇ ਚੱਲਣਾ ਵਿਚਰਨਾ, ਉਹਨੂੰ ਕੋਈ ਤੰਗੀ ਨਾ ਆਵੇ।
ਹਾਂ, ਹਾਂ, ਉਹ ਸਾਈਨ ਲੈਂਗੁਏਜ, ਹਾਂਜੀ, ਹਾਂਜੀ।
ਸਾਈਨ ਲੈਂਗੁਏਜ ਜ਼ਰੂਰ ਹੋਣੀ ਚਾਹੀਦੀ ਹੈ। ਹਾਂ, ਠੀਕ ਹੈ, ਧੰਨਵਾਦ ਤੁਹਾਡਾ ਕਿ ਤੁਸੀਂ ਬਹੁਤ ਵਧੀਆ ਵਿਚਾਰ ਦਿੱਤੇ ਆ ਕਿ ਜਿਵੇਂ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹ ਮੁਹਿੰਮ ਚਲਾਈ ਗਈ ਆ ਕਿ ਬੱਚਿਆਂ ਨੂੰ ਜਿਹੜਾ ਵਾ ਉਹ ਪੂਰੀ ਦੇਖ ਰੇਖ ਕਰਨੀ ਆ, ਤੁਸੀਂ ਟੈਸਟ ਕਰਨੇ ਆ ਔਰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਅੱਜ ਕੱਲ੍ਹ ਘਰ ਕਰ ਰਹੀਆਂ, ਬੱਚਿਆਂ ਤੋਂ ਕਿਹੜੀ ਬਿਮਾਰੀ ਸ਼ੁਰੂ ਹੋ ਰਹੀ ਹੈ, ਜਲਦੀ ਤੋਂ ਜਲਦੀ ਬੱਚੇ ਕਿਹੜੀ ਬਿਮਾਰੀ ਦੇ ਪਕੜ ਹੁੰਦੇ ਆ, ਸ਼ਿਕਾਰ ਹੁੰਦੇ ਆ। ਤਾਂ ਇਹਦੇ ਬਾਰੇ ਹੁਣ ਬਾਕੀ ਗੱਲਬਾਤ ਜਿਹੜੀ ਆ ਉਹ ਫਿਰ ਤੁਹਾਡੇ ਨਾਲ ਵੀ ਕਰਾਂਗੇ, ਫਿਰ ਸਮਾਂ ਲੱਗਿਆ ਤਾਂ ਅਗਲੇ ਪੜਾਅ ਤੇ ਤੁਹਾਨੂੰ ਜ਼ਰੂਰ ਮਿਲਾਂਗੇ। ਧੰਨਵਾਦ ਤੁਹਾਡਾ। ਔਰ ਫਿਰ ਗੱਲਬਾਤ ਕਰਦੇ ਹੀ ਅਸੀਂ ਸਕੂਲ ਦੇ ਪ੍ਰਿੰਸੀਪਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਜੀ ਆਓ, ਆਓ, welcome. Ma'am, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਹੜੇ ਸਬਜੈਕਟ ਪੜ੍ਹਾਏ ਜਾਂਦੇ ਆ ਤੁਹਾਡੇ ਸਕੂਲ ਦੇ ਵਿੱਚ?
ਹਾਂਜੀ, ਸਵੇਰੇ ਸਰ ਪੰਜਾਬੀ, ਫਿਰ ਹਿਸਾਬ, ਫਿਰ ਅੰਗਰੇਜ਼ੀ, ਫਿਰ ਵਾਤਾਵਰਨ ਸਿੱਖਿਆ, ਫਿਰ ਹਿੰਦੀ ਪੜ੍ਹਾਈ ਜਾਂਦੀ ਹੈ ਜੀ।
ਤੇ ਤੁਸੀਂ ਵੇਖਿਆ ਕਿ ਤੁਸੀਂ ਤੰਦਰੁਸਤ ਹੋ, ਅਸੀਂ ਤੰਦਰੁਸਤ ਹੈ ਤੇ ਸਾਡੇ ਪਰਿਵਾਰ ਤੰਦਰੁਸਤ ਹੈ, ਸਾਡੇ ਨਾਲ ਰਹਿਣ ਸਹਿਣ ਵਾਲੇ ਤੰਦਰੁਸਤ ਹੈ। ਸਾਨੂੰ ਭਾਸ਼ਾ ਉਹ ਪੜ੍ਹਾਈਆਂ ਜਾਂਦੀਆਂ ਕਿ ਜਿਹੜੀਆਂ ਸਿਰਫ ਅਸੀਂ ਤੰਦਰੁਸਤਾਂ ਨਾਲ ਗੱਲਾਂ ਕਰ ਸਕਦੇ ਹਾਂ। ਸਾਈਨ ਲੈਂਗੁਏਜ ਦੀ ਜ਼ਰੂਰਤ ਹੈਗੀ ਕਿ ਨਹੀਂ ਕਿ ਜਿਹੜੇ ਆਮ ਬੱਚੇ, ਕਈ ਬੱਚੇ 8%, 10%, ਕਈ ਤਰ੍ਹਾਂ ਦੇ ਬੱਚੇ ਜਿਹੜੇ ਆ ਉਹ ਹੈਗੇ ਆ ਕਿ ਜਿਹੜੇ ਬੋਲ ਨਹੀਂ ਸਕਦੇ, ਜਿਹੜੇ ਸੁਣ ਨਹੀਂ ਸਕਦੇ, ਉਹਨਾਂ ਨੂੰ ਪੜ੍ਹਾਉਣ ਵਾਸਤੇ ਤਾਂ ਸਕੂਲ ਹੈਗੇ ਆ, ਲੇਕਿਨ ਕਈ ਪੇਰੈਂਟਸ ਨਹੀਂ ਪੜ੍ਹਾ ਸਕਦੇ ਕਿਉਂਕਿ ਮਹਿੰਗੇ ਤੋਂ ਮਹਿੰਗਾ ਸਿਸਟਮ ਵੀ ਆ, ਇਲਾਜ ਵੀ ਮਹਿੰਗੇ ਆ। ਸਾਡੇ ਕੋਲ ਵੀ ਇੱਕ ਉਹਨਾਂ ਦਾ ਸਬਜੈਕਟ ਹੋਣਾ ਚਾਹੀਦਾ ਕਿ ਅਸੀਂ ਪੜ੍ਹ ਸਕੀਏ। ਜੇ ਕੋਈ ਥਾਣੇਦਾਰ ਲੱਗਦਾ, ਉਹਨੂੰ ਉਹਦੀ ਗੱਲ ਸਮਝਣ ਦਾ ਤਰੀਕਾ ਹੋਣਾ ਚਾਹੀਦਾ ਕਿ ਵਾਕਈ ਜੀ ਮੈਂ ਕੁਝ ਪੜ੍ਹਿਆ।
ਹਾਂਜੀ, ਚਲੋ ਸਰ, ਜੇ ਕੋਈ ਬੱਚਾ ਇਸ ਸਕੂਲ ਵਿੱਚ ਤੇ ਹੈ ਨਹੀਂ।
ਨਹੀਂ, ਤੁਹਾਡੇ ਸਕੂਲ ਦੀ ਅਸੀਂ ਗੱਲ ਹੀ ਨਹੀਂ ਕੀਤੀ। ਅਸੀਂ ਤਾਂ, ਤੁਸੀਂ ਐਜ਼ ਟੀਚਰ ਹੋ, ਅਸੀਂ ਇੱਕ ਗੱਲ ਕਰ ਰਹੇ ਹਾਂ, ਸਵਾਲ ਰੱਖ ਰਹੇ ਹਾਂ ਕਿ ਇੱਕ ਲੈਂਗੁਏਜ ਹੋਣੀ ਚਾਹੀਦੀ ਕਿ ਨਹੀਂ। ਸਾਨੂੰ ਤੇਲਗੂ ਭਾਸ਼ਾ ਵੱਲੋਂ ਕਿਹਾ ਜਾਂਦਾ ਕਿ ਉਹ ਸਿੱਖਣੀ ਆ, ਉਹ ਪੜ੍ਹਨੀ ਆ।
ਇਹਦਾ ਕੋਈ ਫਾਇਦਾ ਨਹੀਂ ਹੈ, ਜਦੋਂ ਕਿ ਜਿਸ ਚੀਜ਼ ਦੀ ਸਾਨੂੰ ਜਾਣਕਾਰੀ ਹੋਏਗੀ ਤੇ ਅਸੀਂ ਗੱਲ ਕਰ ਸਕਦੇ ਹਾਂ ਬੱਚੇ
ਗੱਲ ਕਰ ਸਕਦੇ ਹਾਂ। ਤੇ ਇਸ ਕਰਕੇ ਉਹਨਾਂ ਬੱਚਿਆਂ ਨੂੰ ਵੀ ਕਈ ਚੀਜ਼ਾਂ ਦੀ ਜ਼ਰੂਰਤ ਹੈ। ਕੋਈ ਬੱਚਾ ਡਾਕਟਰ ਬਣਨਾ ਚਾਹੁੰਦਾ ਹੈ, ਕੋਈ ਬੱਚਾ ਜਿਹੜਾ ਉਹ ਵਕੀਲ ਬਣਨਾ ਚਾਹੁੰਦਾ ਹੈ, ਕੋਈ ਪੱਤਰਕਾਰ ਬਣਨਾ ਚਾਹੁੰਦਾ ਹੈ। ਅਸੀਂ ਉਹਦੀ ਗੱਲ ਤਾਂ ਸਮਝੀਏ ਵੀ ਉਹ ਬੋਲਣਾ ਕੀ ਚਾਹੁੰਦਾ। ਸਾਈਨ ਹਰ ਇੱਕ ਨੂੰ ਆਉਂਦੇ ਨਹੀਂ ਨਾ ਉਹਨਾਂ ਨੂੰ। ਹਾਂਜੀ। ਸਾਨੂੰ ਸਾਡੇ ਆਪਣੇ ਸਾਈਨ ਨਹੀਂ ਆਉਂਦੇ, ਉਹਨਾਂ ਵਿਚਾਰਿਆਂ ਨੂੰ ਆਪਣੇ ਨਹੀਂ ਆਉਂਦੇ।
ਜੀ ਸਰ।
ਤੇ ਉਹ ਸਾਡੇ ਸਾਈਨ ਸਾਨੂੰ ਕਿਹੜੇ ਦੇਣਗੇ ਉਹ? ਇਸ ਕਰਕੇ ਸਾਈਨ ਲੈਂਗੁਏਜ ਦੀ ਜ਼ਰੂਰਤ ਹੈਗੀ ਜਾਂ ਹੈਗੀ ਆ ਨਾ?
ਹਾਂਜੀ। ਹਾਂਜੀ।
ਇਹ ਸਬਜੈਕਟ ਹੋਣਾ ਚਾਹੀਦਾ ਕਿ ਨਹੀਂ?
ਹੋਣਾ ਚਾਹੀਦਾ ਸਰ।
ਹੋਣਾ ਚਾਹੀਦਾ ਨਾ?
ਹਾਂਜੀ।
ਪਤਾ ਨਹੀਂ ਕਿਹੜੇ ਕਿਹੜੇ ਪਰਿਵਾਰ 'ਚ ਇਦਾਂ ਦਾ ਬੱਚਾ ਹੋਵੇ।
ਸ਼ਾਇਦ ਜੇ
ਤੇ ਉਹ ਬੱਚੇ ਨੂੰ ਹਰ ਕੋਈ ਸਮਝ ਸਕਦਾ।
ਜੀ।
ਕਈ ਵਾਰੀ ਮਾਂ ਪਿਓ ਤੁਰ ਜਾਂਦੇ ਆ ਜਾਂ ਕੋਈ ਵੱਡਾ ਭਰਾ ਰਹਿਣ ਡਿਆ, ਉਹ ਬਾਹਰਲੇ ਮੁਲਕ ਚਲਿਆ ਜਾਂਦਾ, ਉਹਨੂੰ ਸਮਝਣ ਵਾਸਤੇ ਕੋਈ ਨਹੀਂ।
ਨਹੀਂ, ਉਹ ਕੋਈ ਇਹੋ ਜਿਹੀ ਭਾਸ਼ਾ ਨਹੀਂ ਹੈਗੀ।
ਹੈ ਨਾ?
ਹਾਂਜੀ।
ਉਹਨੂੰ ਕੋਈ ਨਹੀਂ ਸਮਝ ਸਕਦਾ। ਔਰ ਸਕੂਲਾਂ 'ਚ ਜੇ ਲਾਜ਼ਮੀ ਹੋਏ ਤਾਂ ਜਿਹੜੇ ਨਾਲ ਅਸੀਂ ਬਾਕੀ ਸਬਜੈਕਟ ਪੜ੍ਹਦੇ ਹਾਂ, ਉਹਨੂੰ ਵੀ ਪੜ੍ਹ ਲਵਾਂਗੇ।
ਜੀ ਸਰ।
ਹੈ ਨਾ?
ਹਾਂਜੀ।
ਔਰ ਗੱਲਬਾਤ ਫਿਰ ਅਸੀਂ ਸਾਂਝੀ ਕਰ ਦਈਏ ਕਿ ਅਸੀਂ ਇਸ ਵੇਲੇ ਮੱਦੋਵਾਲ ਦੇ ਸਕੂਲ ਦੇ ਵਿੱਚ ਆ ਔਰ ਪ੍ਰਾਇਮਰੀ ਸਕੂਲ ਦੇ ਵਿੱਚ ਹੈ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਮੱਦੋਵਾਲ। ਔਰ ਇਹ ਉਹ ਸਕੂਲ ਹੈ ਜਿੱਥੇ ਬਿਲਕੁਲ ਨਜ਼ਦੀਕ ਇੱਕ ਹੱਡੋ ਰੋਡ ਹੈ ਔਰ ਤੁਸੀਂ ਜੇ 10 ਮਿੰਟ ਦੀ ਜੇ ਇੱਧਰ ਦੀ ਹਵਾ ਚੱਲਦੀ ਹੈ ਤਾਂ ਇੱਥੇ ਖੜ ਨਹੀਂ ਸਕਦੇ ਸਕੂਲ ਦੇ ਵਿੱਚ। ਲਗਾਤਾਰ ਬਦਬੂ ਜਿਹੜੀ ਆ ਉਹ ਹੱਡੇ ਰੋਡ ਕਰਕੇ ਸਕੂਲ ਦੇ ਵਿੱਚ ਦੀ ਗੁਜ਼ਰਦੀ ਆ। ਔਰ ਹੁਣ ਵੀ ਅਸੀਂ ਖੜੇ ਆ ਤਾਂ ਹਵਾ ਇੱਧਰ ਦੀ ਆ, ਤਾਂ ਬਹੁਤ ਜ਼ਿਆਦਾ ਬਦਬੂ ਆ। ਔਰ ਇਹ ਸਕੂਲ ਹੀ ਸਰਕਾਰ ਵੱਲੋਂ ਸਿਰਫ ਇੱਥੇ ਹੀ ਰੱਖਿਆ ਗਿਆ। ਹੋ ਸਕਦਾ ਸਕੂਲ ਨੇ ਵੀ ਕਈ ਰੋਸ ਕੀਤੇ ਹੋਣ, ਕਈ ਐਪਲੀਕੇਸ਼ਨਾਂ ਦਿੱਤੀਆਂ ਹੋਣ, ਲੇਕਿਨ ਅਜੇ ਤੱਕ ਸਰਕਾਰ ਦੇ ਧਿਆਨ 'ਚ ਨਹੀਂ ਆਇਆ। ਫਿਲਹਾਲ ਅਸੀਂ ਫਿਰ ਪਿਛਲੀ ਗੱਲ ਤੇ ਆ ਜਾਈਏ ਕਿ ਸਾਈਨ ਲੈਂਗੁਏਜ ਹੋਣੀ ਚਾਹੀਦੀ ਹੈ ਨਹੀਂ। ਬੱਚਿਆਂ ਨੂੰ ਇਹ ਪੜ੍ਹਾਈ ਤਾਂ ਮਿਲ ਜਾਂਦੀ ਆ, ਲੇਕਿਨ ਜੋ ਪੇਰੈਂਟਸ ਨੇ, ਜੋ ਆਵਾਮ ਹੈ, ਜੋ ਪਬਲਿਕ ਹੈ, ਹੋਰ ਅਸੀਂ 18 ਸਬਜੈਕਟ ਪੜ੍ਹ ਰਹੇ ਹਾਂ, 20 ਸਬਜੈਕਟ ਪੜ੍ਹ ਰਹੇ ਹਾਂ, ਤਾਂ ਸਾਨੂੰ ਇੱਕ ਸਬਜੈਕਟ ਪੜ੍ਹਦਿਆਂ ਕੋਈ ਭਾਰ ਨਹੀਂ। ਇਹ ਹੁੰਦੀ ਆ ਅਸਲੀ ਸੇਵਾ। ਇਹ ਸੇਵਾ ਸਾਨੂੰ ਜ਼ਰੂਰ ਕਰਨੀ ਚਾਹੀਦੀ ਆ ਔਰ ਇਹ ਭਾਸ਼ਾ ਸਿੱਖਣੀ ਚਾਹੀਦੀ ਆ ਤਾਂ ਜੋ ਉਹਨਾਂ ਨੂੰ ਅਸੀਂ ਕੋਈ ਵੀ ਹੈਲਪ ਦੇ ਸਕੀਏ। ਔਰ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਰੇ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।